ਲੋਕ ਸਭਾ ਚੁਣਾਵਾਂ ਦੇ ਕਾਂਗਰਸ ਪਾਰਟੀ ਦੇ ਚੁਣਾਵੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਆਪਣਾ ਚੁਣਾਵੀ ਦੌਰੇ ਦੇ ਤਹਿਤ ਉਹ ਪਠਾਨਕੋਟ ਤੇ ਸੁਜਾਨਪੁਰ ਵਿਧਾਨ ਸਭਾ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਜਾ ਕੇ ਆਪਣੇ ਕਾਂਗਰਸੀ ਮੈਂਬਰਾਂ ਨਾਲ ਗੱਲਬਾਤ ਕੀਤੀ ਤੇ ਨਾਲ ਹੀ ਉਹਨਾਂ ਨੇ ਉਹਨਾਂ ਮੈਂਬਰਾਂ ਨੂੰ ਵੀ ਪਾਰਟੀ ਵਿੱਚ ਮੁੜ ਵਾਪਸ ਲਿਆਂਦਾ, ਜਿਹੜੇ ਕਿ ਨਾਰਾਜ਼ ਹੋ ਕੇ ਪਾਰਟੀ ਨੂੰ ਛੱਡ ਕੇ ਜਾ ਚੁੱਕੇ ਸਨ। ਆਪਣੀ ਖੁਸ਼ੀ ਨੂੰ ਉਹ ਪ੍ਰਗਟ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਬੇਹੱਦ ਖੁਸ਼ੀ ਹੈ ਕਿ ਅੱਜ ਉਹਨਾਂ ਦੇ ਪਰਿਵਾਰ ਵਿੱਚ ਵਾਧਾ ਹੋਇਆ ਹੈ, ਉਹਨਾਂ ਦਾ ਪਰਿਵਾਰ ਵੱਡਾ ਹੋਇਆ ਹੈ। ਜਿਹੜੇ ਨਾਰਾਜ਼ ਹੋ ਕੇ ਮੈਂਬਰ ਜਾ ਚੁੱਕੇ ਸਨ, ਅੱਜ ਉਹ ਘਰ ਪਰਤੇ ਨੇ ਤੇ ਹੁਣ ਉਹ ਦੁੱਗਣੀ ਚੁਗਣੀ ਜੋਸ਼ ਤੇ ਖੁਸ਼ੀ ਦੇ ਨਾਲ ਆਪਣੇ ਇਸ ਚੁਣਾਵ ਨੂੰ ਜਿੱਤਣਗੇ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਆਪਣੀ ਸੀਟ ਨੂੰ ਜਿੱਤਣ ਜਾ ਰਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਅਸੀਂ ਯਕੀਨੀ ਤੌਰ ਤੇ ਇਸ ਚੁਣਾਵ ਨੂੰ ਜਿੱਤਾਂਗੇ ਤੇ ਲੋਕਾਂ ਦਾ ਜਿਸ ਤਰ੍ਹਾਂ ਉਹਨਾਂ ਨੂੰ ਸਹਿਯੋਗ ਮਿਲ ਰਿਹਾ, ਲੋਕਾਂ ਨੂੰ ਜਿਸ ਤਰ੍ਹਾਂ ਉਹਨਾਂ ਦਾ ਹੁੰਗਾਰਾ ਮਿਲ ਰਿਹਾ, ਲੋਕੀ ਜਗ੍ਹਾ ਜਗ੍ਹਾ ਤੇ ਜਿਸ ਤਰ੍ਹਾਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਪਏ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕਾਂਗਰਸ ਜਿਹੜੀ ਹੈ ਉਹ ਆਪਣੀ ਇਸ ਜਿੱਤ ਨੂੰ ਮੁਕੰਮਲ ਨਾ ਕਰੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿੱਤ ਪੱਕੀ ਹੈ।
ਜੀ, ਪਹਿਲਾਂ ਤੇ ਗੁਰਦਾਸਪੁਰ ਸੀ, ਗੁਰਦਾਸਪੁਰ ਤੋਂ ਸਰਨੇ ਆਏ ਆ, ਸਰਨੇ ਤੋਂ ਉਹਨਾਂ ਦਾ ਸੀਗਾ ਆਪਣੇ ਸੁਜਾਨਪੁਰ ਵਾਲਿਆਂ ਦਾ, ਸੁਜਾਨਪੁਰ ਤੋਂ ਬਾਅਦ ਇੱਕ ਪਹਿਲਾਂ ਇਹਨਾਂ ਦਾ ਸੀ ਕੌਂਸਲਰ ਦੇ ਨਾਲ ਮੀਟਿੰਗ ਸੀ, ਹੁਣ ਫਿਰ ਇਹ ਕੀਤੀ ਆ। ਔਰ ਇਸੇ ਤਰੀਕੇ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਪ੍ਰਚਾਰ ਚੱਲ ਰਿਹਾ। ਹੁਣ ਫਿਰ ਸਾਡਾ ਗੁਰਦਾਸਪੁਰ 9 ਵਜੇ ਸੀ, ਮਸੇ 9 ਵਜੇ ਪਹੁੰਚਿਆ ਜਾਣਾ ਤੇ ਉਹਨਾਂ ਦੇ ਵਿੱਚ, ਕਿਉਂਕਿ 10 ਵਜੇ ਕੈਂਪੇਨ ਖਤਮ ਹੋ ਜਾਂਦੀ ਆ। ਤੋਂ ਬੜੀ ਲੋਕਾਂ ਦੇ ਵਿੱਚ ਉਤਸ਼ਾਹ ਵੀ ਹੈ ਤੇ ਲੋਕ ਸੁਣਨਾ ਵੀ ਚਾਹੁੰਦੇ ਆ ਕਿ ਦੋਨਾਂ ਹੀ ਗਵਰਨਮੈਂਟਾਂ ਤੋਂ, ਤੇ ਉੱਪਰ ਵਾਲੀ ਤੋਂ ਵੀ ਥੱਲੇ ਵਾਲੀ ਤੋਂ ਲੋਕ ਤੰਗ ਨੇ ਔਰ ਜਿਹੜੀ ਜੁਮਲੇਬਾਜ਼ੀ ਹੈ ਜਾਂ ਗਰੰਟੀਆਂ ਨੇ, ਉਹਨਾਂ ਤੋਂ ਲੋਕ ਬਹੁਤ ਹੀ ਦੁਖੀ ਨੇ। ਜਿਹੜੀ ਆਹ ਗੱਲ ਕੀਤੀ ਹੈ ਕਿ ਅਸੀਂ ਰਾਜਸਥਾਨ ਦੇ ਵਿੱਚ ਜੋ ਕਿਹਾ ਸੀ ਉਹ ਸਾਡੀ ਗਵਰਨਮੈਂਟ ਨੇ ਚਲਾਇਆ, ਜੋ ਹਿਮਾਚਲ ਦੇ ਵਿੱਚ ਸਾਡੀ ਗਵਰਨਮੈਂਟ ਕਰ ਲਈ, ਕਰਨਾਟਕਾ 'ਚ ਕਰ ਲਈ, ਤੇਲੰਗਾਨਾ 'ਚ 3 ਮਹੀਨੇ ਗਵਰਨਮੈਂਟ ਪਹਿਲਾਂ ਬਣੀ, ਉਹਨੇ ਇਹ ਸਾਰੀਆਂ ਚੀਜ਼ਾਂ ਲਾਗੂ ਕਰ ਦਿੱਤੀਆਂ ਕਿ ਗਵਰਨਮੈਂਟ ਆਫ ਇੰਡੀਆ ਜਿਹੜੀ 10 ਸਾਲ ਤੋਂ ਉਹਨਾਂ ਨੇ ਅਜੇ ਤੱਕ ਇੱਕ ਨਹੀਂ ਕੀਤੀ, 25 ਮਹੀਨੇ ਤੋਂ ਪੰਜਾਬ ਦੀ ਗਵਰਨਮੈਂਟ ਇੱਥੇ ਬੈਠੀ ਆ, ਉਹਨੇ ਅਜੇ ਤੱਕ ਇਹਨਾਂ ਤੇ ਕੀਤਾ ਨਹੀਂ। ਉਲਟਾ ਜਿਹੜੀ ਉਹ ਕਹਿੰਦੇ ਕਿ ਅਸੀਂ ਵਿਕਾਸ ਦੇ ਨਾਂ ਤੇ, ਮੈਂ ਉਹਨਾਂ ਨੂੰ ਕਹਿੰਦਾ ਕਿ ਇੱਕ ਵਿਕਾਸ ਗੁਰਦਾਸਪੁਰ ਦਾ ਹੀ ਦੱਸ ਦਿਓ ਤੇ ਮੈਂ ਪੰਜਾਬ ਦਾ ਦੱਸ ਦੂੰ ਕਿ ਮੈਂ ਐਜ਼ ਏ ਕੋਆਪਰੇਸ਼ਨ ਮਿਨਿਸਟਰ ਕਿਹੜੇ ਕਿਹੜੇ ਕੰਮ ਕੀਤੇ, ਕਿਹੜੀਆਂ ਮਿੱਲਾਂ ਚਲਾਈਆਂ, ਕਿਹੜਾ ਮਾਰਕੀਟ ਦੇ ਕਿਹੜੇ ਕੈਟਲ ਫੀਡ ਪਲਾਂਟ, ਮਾਰਕੀਟ ਦੇ ਪਲਾਂਟ ਜਿਹੜੇ ਮੈਂ ਕੀਤੇ ਨੇ ਵੱਡੇ। ਕੋਆਪਰੇਟਿਵ ਬੈਂਕ 33 ਕਰੋੜ ਘਾਟੇ ਤੇ ਸੀ ਜਿਸ ਦਿਨ ਪ੍ਰਕਾਸ਼ ਸਿੰਘ ਬਾਦਲ ਦੀ ਗਵਰਨਮੈਂਟ ਗਈ ਤੇ ਉਹਨੂੰ ਮੈਂ 83 ਕਰੋੜ ਪ੍ਰੋਫਿਟ ਤੇ ਛੱਡ ਕੇ ਗਿਆ। 800 ਕਰੋੜ ਮਾਰਕਫੈੱਡ ਘਾਟੇ ਤੇ ਸੀ, ਉਹਦਾ ਕਰਜ਼ਾ ਚੁੱਕਿਆ ਸੀ, 800 ਕਰੋੜ ਕਰਜ਼ੇ ਤੋਂ ਕੱਢਿਆ ਬਾਹਰ। ਇਹ ਮੈਂ ਫਿਰ ਦੱਸਾਂਗਾ ਕਿ ਮੈਂ ਕੰਮ ਕੀ ਕੀਤੇ ਤੇ ਤੁਸੀਂ ਕੀ ਕੀਤੇ, ਉਹ ਦੱਸਾਂ।
ਕਾਂਗਰਸ ਵੱਲੋਂ ਵੀ ਗਰੰਟੀ ਕਾਰਡ ਜਿਹੜਾ ਤੁਸੀਂ ਜਾਰੀ ਕੀਤਾ, ਇਹ 'ਚ ਕੀ ਖਾਸ ਗਰੰਟੀ
ਇਹਦੇ ਚ ਵੇਖੋ, ਮੈਂ ਇਹਦੇ ਚ ਦੱਸ ਦਿੰਦਾ ਕਿ ਉਹਨਾਂ ਨੇ ਕਿਹਾ ਕਿ 400 ਰੁਪਇਆ ਪ੍ਰਤੀ ਦਿਨ ਘੱਟੋ ਘੱਟ ਮਨਰੇਗਾ ਦੀ ਜਿਹੜੀ ਮਜ਼ਦੂਰੀ ਦਿੱਤੀ ਜਾਏਗੀ। ਰਾਜਸਥਾਨ ਦੇ ਵਿੱਚ ਮੈਂ 125 ਦਿਨ ਸ਼ਹਿਰਾਂ 'ਚ ਮਨਰੇਗਾ ਲਾਗੂ ਕਰਕੇ ਤੇ ਉਹਨਾਂ ਨੂੰ 280 ਰੁਪਏ ਜਾਂ 85 ਰੁਪਏ ਜਿਹੜਾ ਰੇਟ ਸੀ ਉਹ ਦਿੱਤਾ। 1 ਲੱਖ ਰੁਪਈਆ ਜਿਹੜੀਆਂ ਲੇਡੀਜ਼ ਨੇ, ਆਪਾਂ ਜੇ ਕਰੀਏ ਕਿ ਇਹਨਾਂ ਨੂੰ ਜੀ 1000 ਰੁਪਈਆ ਦੇ ਦਿਓ, ਉਹ ਦੇ ਦਿਓ, ਉਹ ਗਵਰਨਮੈਂਟ ਆਫ ਇੰਡੀਆ ਕੋਲ ਫੰਡਸ ਵੀ ਹੁੰਦੇ ਨੇ ਔਰ ਸੋਸ਼ਲ ਸਿਕਿਉਰਿਟੀ ਲੇਡੀਜ਼ ਲਈ ਬਹੁਤ ਜ਼ਰੂਰੀ ਹੈ। ਉਹਨਾਂ ਲਈ ਕਿਹਾ ਕਿ 1 ਲੱਖ ਦੀ ਜਿਹੜੀ ਇੱਕ ਗਰੀਬ ਪਰਿਵਾਰ ਹੈ, ਉਹਨਾਂ ਦੀ ਇੱਕ ਔਰਤ ਨੂੰ 1 ਲੱਖ ਰੁਪਈਆ ਸਾਲ ਦਾ, 8500 ਰੁਪਈਆ ਮਹੀਨੇ ਦਾ ਬਣਦਾ ਉਹ ਆ। ਤੇ ਹਰ ਪੜ੍ਹਿਆ ਲਿਖਿਆ ਜਿਹੜਾ ਬੀਏ ਕਰ ਲੈਂਦਾ, ਡਿਪਲੋਮਾ ਕਰਦਾ, ਉਹਨੂੰ 1 ਸਾਲ ਤੱਕ ਜਿਹੜੀ ਉਹਨੂੰ ਅਪ੍ਰੈਂਟਿਸਸ਼ਿਪ ਹੁੰਦੀ ਆ, ਉਦੋਂ ਤੱਕ ਉਹਨੂੰ 1 ਲੱਖ ਰੁਪਈਆ ਦਿੱਤਾ ਜਾਏਗਾ, ਤਾਂ ਕਿ ਉਹ ਆਪਣੇ ਪਰਿਵਾਰ ਤੇ ਬੋਝ ਨਾ ਬਣੇ, ਉਸ ਪੈਸੇ ਦੇ ਨਾਲ ਆਪਣੀ ਨੌਕਰੀ ਦਾ ਅੱਗੋਂ ਹੱਲ ਕੱਢੇ ਤੇ ਉਹਨੂੰ ਲੈਣ ਦੀ ਕੋਸ਼ਿਸ਼ ਕਰੇ।
ਚੋਣ ਪ੍ਰਚਾਰ ਦੇ ਦੌਰਾਨ ਪੁਰਾਣੇ ਲੀਡਰ ਵੀ ਵਾਪਸ ਆ ਰਹੇ, ਜਿਵੇਂ ਦੇਖਿਆ ਕਿ ਢਾਕੀ ਦਾਦਾ ਤੋਂ ਸਰਪੰਚ ਵੀ ਜਿਹੜੇ ਕਾਂਗਰਸ 'ਚ ਵਾਪਸੀ ਕੀਤੀ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਇਹ ਤੇ ਇੱਕ ਨਹੀਂ, ਤੁਸੀਂ ਵੇਖੋ ਆਉਣ ਵਾਲੇ ਦਿਨਾਂ 'ਚ ਬਹੁਤ ਕੁਝ ਹੋਏਗਾ ਔਰ ਕਾਂਗਰਸ ਦਾ ਕਾਫਲਾ ਵੱਧਦਾ ਜਾਏਗਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.